ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰੋ ਲਾਈਕ, ਸਬਸਕ੍ਰਾਈਬ ਤੇ ਬੈਲ ਆਈਕਨ ਜੀ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਹੈ ਛੇ ਸੌ ਉਣੰਜਾ, ਜ਼ਿਲ੍ਹਾ ਸੰਗਰੂਰ ਤੋਂ ਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਦਿਓਲ, ਉਮਰ ਤਿੰਨ ਦੋ ਦੋ ਹਜ਼ਾਰ ਚਾਰ ਦਾ ਬਰਥ, ਕੱਦ ਪੰਜ ਸੱਤ ਆ, ਪੜ੍ਹਾਈ ਪਲੱਸ ਟੂ ਪਾਸ, ਓਵਰਆਲ ਬੈਂਡ ਸਾਢੇ ਛੇ ਆ। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਕੈਨੇਡਾ 'ਚ ਵੈਨਕੂਵਰ ਦੋਨੋਂ ਭੈਣ ਤੇ ਭਰਾ ਇਕੱਠੇ ਰਹਿ ਰਹੇ ਆ। ਭਰਾ ਵੀ ਕੁੜੀ ਦਾ ਕੈਨੇਡਾ ਹੀ ਹੈ ਜੀ। ਤੇ ਰਿਸ਼ਤਾ ਕੈਨੇਡਾ ਪੀਆਰ ਹੋਵੇ ਜੀ, ਜ਼ਮੀਨ ਮੁੰਡੇ ਨੂੰ ਦਸ ਕਿੱਲੇ ਤੱਕ ਆਉਂਦੀ ਹੋਵੇ। ਇਹਨਾਂ ਨੇ ਵਿਆਹ ਕੁੜੀ ਦਾ ਇੰਡੀਆ ਕਰਨਾ ਜੀ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਸੰਗਰੂਰ ਜ਼ਿਲ੍ਹੇ ਤੋਂ। ਅਗਲਾ ਨੈਕਸਟ ਰਿਸ਼ਤਾ ਹੈ ਜੀ ਛੇ ਸੌ ਛੱਤੀ ਨੰਬਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਸਤਾਨਵੇਂ, ਕੱਦ ਪੰਜ ਤਿੰਨ ਆ, ਪੜ੍ਹਾਈ B C A, ਇੱਕ ਸਾਲ ਦਾ computer course, IELTS overall band ਤੇ ਜ਼ਮੀਨ ਬਾਰਾਂ ਕਿੱਲੇ ਆਪਦੇ ਕੋਲ ਕੁੜੀ ਵਾਲਿਆਂ ਕੋਲ ਤੇ ਫਾਦਰ ਫਾਰਮਰ, ਮਦਰ ਹਾਊਸਵਾਈਫ, ਜ਼ਿਲ੍ਹਾ ਬਠਿੰਡਾ ਹੈਗਾ। ਰਿਸ਼ਤਾ ਮੁੰਡਾ ਐਨ ਆਰ ਆਈ ਹੋਵੇ ਸਿਰਫ ਜੀ ਤੇ ਵਧੀਆ ਪਰਿਵਾਰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ ਮੁੰਡਾ। ਅਗਲਾ ਨੈਕਸਟ ਰਿਸ਼ਤਾ ਜੀ ਛੇ ਸੌ ਉਨੱਤੀ ਨੰਬਰ, ਨਾਮ ਕੌਰ ਨਵਨੀਤ ਕੌਰ ਆ, ਪਤਾ ਚੰਡੀਗੜ੍ਹ ਆ, ਕਾਸਟ ਆ ਖੱਤਰੀ ਸਿੱਖ, ਉਮਰ ਚੌਦਾਂ ਦਸ ਉੱਨੀ ਸੌ ਅਠਾਨਵੇਂ, ਕੱਦ ਪੰਜ ਪੰਜ ਆ, ਪੜ੍ਹਾਈ ਐਮਕਾਮ, ਪਿਤਾ ਪ੍ਰਾਈਵੇਟ ਨੌਕਰੀ, ਮਾਤਾ ਹਾਊਸਵਾਈਫ, ਇੱਕ ਭਰਾ ਹੈਗਾ, ਕੰਮ ਅਕਾਊਂਟਿੰਗ ਪ੍ਰੋਫੈਸ਼ਨਲ, ਮੰਗ ਮੁੰਡਾ ਵੈਲ ਸੈਟਲ ਹੋਵੇ, ਉਮਰ ਅਠਾਈ ਸਾਲ ਤੱਕ ਹੋਵੇ ਜੀ। ਅਗਲਾ ਨੈਕਸਟ ਰਿਸ਼ਤਾ ਛੇ ਸੌ ਬੱਤੀ ਨੰਬਰ, ਨਾਮ ਰਮਨਦੀਪ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਢਿੱਲੋਂ, ਜ਼ਿਲ੍ਹਾ ਮੋਗਾ ਹੈਗਾ, ਉਮਰ ਚਾਰ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਨੌ, ਪੜ੍ਹਾਈ ਬੀਏ ਪਾਸ, ਰਾਧਾ ਸੁਆਮੀ ਫੈਮਿਲੀ ਆ, ਔਨ ਵਿਜ਼ਟਰ ਵੀਜ਼ਾ ਕੈਨੇਡਾ ਲੜਕੀ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਨਾਲ ਹੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਨਵੇਂ ਰਿਸ਼ਤੇ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕਣ ਜੀ। ਧੰਨਵਾਦ।